ਉਹ ਵੀਰ ਮੇਰੇ, ਆਪਾਂ ਆ ਚੁੱਕੇ ਹਾਂ ਆਪਣੇ YouTube channel ਦੇ ਉੱਤੇ। ਹੁਣ ਆਪਾਂ ਖੋਲ ਕੇ ਦਿਖਾ ਦਿੰਦੇ ਹਾਂ ਸਾਰੇ ਟੂਲ ਬਾਕਸ। ਮੈਸੀ ਟਰੈਕਟਰ ਦਾ ਜਿਹੜਾ ਟੂਲ ਬਾਕਸ ਹੈ, ਇਹ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਵਾਲਾ ਜਿਹੜਾ ਸਾਈਜ਼ ਹੈ, ਤੁਸੀਂ ਦੇਖ ਸਕਦੇ ਹੋ ਹੈ 3.5 ਇੰਚ ਦੀ ਲੰਬਾਈ ਹੈਗੀ ਆ ਆਪਣੀ 13 ਇੰਚ। ਤੇ ਇਸ ਤੋਂ ਬਾਅਦ ਜਿਹੜਾ ਬੋਲਟਾਂ ਵਾਲਾ ਸਾਈਜ਼ ਆ, ਉਹ ਦਿਖਾ ਦਿੰਦੇ ਆ। ਜਿਹੜੀ ਦੂਰੀ ਹੈ 2 ਇੰਚ ਤੇ ਹੈ, ਤੇ ਇੱਧਰ ਨੂੰ ਜਿਹੜੀ ਦੂਰੀ ਹੈ ਉਹ ਹੈਗੀ ਆ ਵੀਰ ਮੇਰਾ 7 ਇੰਚ ਦੇ ਉੱਤੇ। ਇਹ ਆ ਗਿਆ ਟੂਲ ਬਾਕਸ। ਇਹ ਆ ਗਿਆ ਮੈਸੀ ਦਾ ਬਹੁਤ ਹੀ ਵਧੀਆ ਟੂਲ ਬਾਕਸ ਆ, ਬਹੁਤ ਹੀ ਵੱਡਾ, ਜੋ ਮਰਜ਼ੀ ਰੱਖੋ ਇਹਦੇ ਵਿੱਚ, ਚਾਹੇ ਫੋਨ ਰੱਖੋ, ਜੋ ਮਰਜ਼ੀ ਤੁਹਾਡੀ ਇੱਛਾ ਰੱਖ ਸਕਦੇ ਹੋ ਤੁਸੀਂ। ਬਹੁਤ ਫੈਂਸੀ ਟੂਲ ਬਾਕਸ ਆ ਇਹ ਤਾਂ, ਜਿਹੜੇ ਮਰਜ਼ੀ ਟਰੈਕਟਰ ਨੂੰ ਤੁਸੀਂ ਫਿੱਟ ਕਰ ਸਕਦੇ ਹੋ, ਕੋਈ ਦਿੱਕਤ ਨਹੀਂ। ਟੂਲ ਬਾਕਸ ਸਾਹਮਣੇ ਹੁੰਦੇ ਆ, ਆਪਾਂ ਫਿਟਿੰਗ ਆਪਣੇ ਹੱਥ ਹੁੰਦੀ ਆ। ਤੁਸੀਂ ਦੇਖ ਸਕਦੇ ਹੋ, ਇਹਦੀ ਜਿਹੜੀ ਲੰਬਾਈ ਆ ਉਹ ਹੈਗੀ ਆ 7.5 ਇੰਚ ਦੇ ਉੱਤੇ, ਤੇ ਜਿਹੜੀ ਬੋਲਟਾਂ ਦੀ ਇੱਧਰ ਨੂੰ ਦੌਰਾਈ ਆ ਉਹ ਹੈਗੀ 2 ਇੰਚ ਦੇ ਉੱਤੇ। ਠੀਕ ਹੈ ਜੀ। ਇਹ ਤੋਂ ਬਾਅਦ ਆ ਜਾਂਦਾ ਹਾਲੈਂਡ ਦਾ ਟੂਲ ਬਾਕਸ ਆ। ਤੇ ਇਹਦੀ ਆਪਾਂ ਚੌੜਾਈ ਨਹੀਂ ਵਿੱਚੋਂ ਦੱਸੀ ਹੈਗੀ, ਉਹ ਵੀ ਚੌੜਾਈ ਵੀ ਤੁਹਾਨੂੰ ਦੱਸ ਹੀ ਦਿੰਦੇ ਆ। ਲਓ ਜੀ, ਤੁਸੀਂ ਦੇਖ ਸਕਦੇ ਹੋ, ਜਿਵੇਂ ਕੋਈ ਸਮਾਨ ਕੋਈ ਸਪੈਸ਼ਲ ਰੱਖਣਾ ਹੁੰਦਾ, 15.5 ਇੰਚ ਇੱਧਰ ਨੂੰ ਹੈ ਤੇ ਇਹਦੀ ਇੱਧਰ ਨੂੰ ਚੌੜਾਈ ਜਿਹੜੀ ਹੈਗੀ ਆ 4 ਇੰਚ ਹੈ ਵੀਰੇ ਮੇਰੇ ਕੋਲ। ਤੇ ਆਪਾਂ ਉਸ ਤੋਂ ਬਾਅਦ ਖੋਲ ਲੈਂਦੇ ਆ ਹਾਲੈਂਡ ਦਾ ਟੂਲ ਬਾਕਸ। ਹਾਲੈਂਡ ਦੀ ਜਿਹੜੀ ਇੱਧਰ ਨੂੰ ਚੌੜਾਈ ਆ, ਤੁਸੀਂ ਦੇਖ ਸਕਦੇ ਹੋ, 4 ਇੰਚ ਤੋਂ ਥੋੜੀ ਜਿਹੀ ਘੱਟ ਆ। ਜੇ ਬਾਹਰ ਕਿਨਾਰੀ ਮਿਲਾ ਲਈਏ ਤਾਂ 4 ਇੰਚ ਬਣਦੀ ਆ ਅੰਦਰ ਨੂੰ, ਇੱਧਰ ਨੂੰ ਮਿਲਾ ਲਈਏ ਤਾਂ 14.5 ਇੰਚ ਦੀ ਬਣਦੀ ਆ ਇਹਦੀ ਲੰਬਾਈ। ਤੇ ਆਪਾਂ ਬੈਕ ਸਾਈਡ ਤੋਂ ਆ ਜਾਂਦੇ ਆ। ਤਿੰਨ ਬੋਲਟਾਂ ਨਾਲ ਕੱਸਿਆ ਜਾਂਦਾ, ਤੁਸੀਂ ਦੇਖ ਸਕਦੇ ਹੋ। ਜਿਹੜੀ ਆਹ ਲੰਬਾਈ ਇਹਦੀ ਹੈਗੀ ਆ ਵੀਰੇ 8.5 ਇੰਚ, ਤੇ ਇੱਕ ਆ ਬੋਲਟ ਥੱਲੇ ਲੱਗਦਾ। ਦੋ ਬੋਲਟਾਂ ਦੇ ਵਿੱਚ ਵੀ ਕੱਸ ਸਕਦੇ ਹੋ, ਜਿਹੜੇ ਮਰਜ਼ੀ ਟਰੈਕਟਰ ਨੂੰ ਲਗਾ ਸਕਦੇ ਹੋ, ਓਰਿਜਨਲ ਹਾਲੈਂਡ ਦਾ। ਤੇ ਉਸ ਤੋਂ ਯਾਰ ਵੀਡੀਓ ਕਿੱਧਰ ਨੂੰ ਬਣਾਤੀ ਤੈਂ?
ਓ ਸੌਰੀ।
ਪੂਰੀ ਪੂਰੀ ਉਵੇਂ ਬਣੀ ਆ, ਉਵੇਂ ਬਣੀ ਆ?
ਐਵੇਂ ਐਵੇਂ ਬਣੀ ਆ।
ਐਵੇਂ ਬਣੀ ਆ।
ਹਾਂ।
ਤੇ ਆਜੋ ਫਿਰ ਆ ਗਏ ਹੁਣ ਸਵਰਾਜ ਕੰਨੀ ਨੂੰ ਆਪਾਂ। ਲਓ ਜੀ, ਸਵਰਾਜ ਦਾ ਦੇਖੋ ਜੈਨੂਅਨ ਟੂਲ ਬਾਕਸ। ਦੀ ਲੰਬਾਈ ਹੈਗੀ ਆ ਵੀਰ ਮੇਰਿਓ 15.5 ਇੰਚ, ਚੌੜਾਈ ਹੈਗੀ ਇਹਦੀ 3.5 ਇੰਚ ਦੀ। ਠੀਕ ਆ, ਲੌਕ ਲੱਗਣ ਨੂੰ ਐਵੇਂ ਦਾ ਸਿਸਟਮ ਹੁੰਦਾ। ਤੇ ਬੋਲਟਾਂ ਤੇ ਆ ਜਾਈਏ, ਜਿਹੜੇ ਬੋਲਟ ਆ ਤੁਸੀਂ ਦੇਖ ਸਕਦੇ ਹੋ, ਇਹਦੀ ਜਿਹੜੀ ਦੌਰਾਈ ਹੈ 11.5 ਇੰਚ ਦੇ ਉੱਤੇ ਬੋਲਟ ਕੱਸਿਆ ਜਾਣਾ, ਤੇ ਇੱਧਰ ਨੂੰ ਜਿਹੜੀ ਵਿੱਥ ਹੈਗੀ ਹੈ ਇਹਦੀ, ਇਹ ਹੈਗੀ 40 mm ਲੰਬੀ, ਯਾਨੀ ਕਿ 2 ਇੰਚ ਤੋਂ ਥੋੜੀ ਜਿਹੀ ਘੱਟ ਆ, 10 mm। ਤੇ ਆ ਗਿਆ ਬਾਅਦ ਚ ਸੋਨਾਲੀਕਾ ਦਾ ਟੂਲ ਬਾਕਸ, ਜਿਹੜਾ ਆਪਾਂ ਦੱਸਿਆ ਸੀਗਾ ਵਧੀਆ ਕੁਆਲਿਟੀ 'ਚ ਚੱਦਰ ਤੇ ਲਾਈਟ weight। ਤੇ ਇਹਦੀ ਜਿਹੜੀ ਲੰਬਾਈ ਚੈੱਕ ਕਰ ਲਓ, 15 ਇੰਚ ਬਣਦੀ ਹੈ, ਤੇ ਇੱਧਰ ਨੂੰ ਇਹਦੀ ਅੰਦਰੋਂ ਨਾਪਿਆ ਜਾਣਾ ਹੈ ਤੇ ਇਹਦੀ ਆਂਦੀ ਹੈ 4 ਇੰਚ। ਤੇ ਇਹਨੂੰ ਲੌਕ ਕਰਨੇ ਵਾਲਾ ਸਿਸਟਮ ਬਹੁਤ ਵਧੀਆ, ਐ ਦੱਬ ਕੇ ਐ ਲੌਕ ਹੋ ਜਾਂਦਾ। ਠੀਕ ਹੈ ਜੀ, ਹੁਣ ਕਰ ਲੈਂਦੇ ਆਪਾਂ ਬੋਲਟਾਂ ਦੀ ਗੱਲ, ਹਨਾ। ਲਓ ਜੀ, ਬੋਲਟ ਇਹਦੀ 11 ਇੰਚ ਤੇ ਹੈ, ਤੇ ਇੱਧਰ ਨੂੰ ਲਾ ਲੈਂਦੇ ਆਪਾਂ ਹਿਸਾਬ ਕਿਤਾਬ 2 ਇੰਚ ਦੇ ਉੱਤੇ। ਠੀਕ ਆ ਜੀ। ਤੇ ਆਜੋ ਹੁਣ ਸੋਨਾਲੀਕਾ ਦੇ ਉੱਤੇ। ਇਹਦੀ ਹੈਗੇ 4 ਇੰਚ ਦੇ ਉੱਤੇ ਇੱਧਰ ਨੂੰ, ਤੇ ਇੱਧਰ ਨੂੰ 15 ਇੰਚ। ਸੇਮ ਆ ਸੋਨਾਲੀਕਾ ਦੀ ਆ, ਡਿਜ਼ਾਈਨ ਸੇਮ ਆ, ਪਰ ਥੋੜਾ ਜਿਹਾ ਫਰਕ ਆ, ਹਨਾ। ਲੌਕ ਵਾਲੇ ਸਿਸਟਮ ਦਾ ਹੁਣ ਪਰ ਇਹਦੇ 'ਚ ਫਰਕ ਆ, ਪਹਿਲਾਂ ਉਵੇਂ ਹੀ ਹੁੰਦਾ ਸੀ। ਇਹ 'ਚ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ 6 ਬੋਲਟ ਦਿੱਤੇ ਆ, ਜਿੱਥੇ ਮਰਜ਼ੀ ਕੱਸ ਸਕਦੇ ਆ। ਬਹੁਤ ਵਧੀਆ ਇਹ ਜਿਹੜਾ ਟੂਲ ਆ, ਜਿਹੜੇ ਮਰਜ਼ੀ ਟਰੈਕਟਰ ਨੂੰ ਕੱਸੋ, ਕਿੰਨਾ ਹੈਵੀ ਟੂਲ ਬਾਕਸ ਆ, ਤੁਸੀਂ ਪੁੱਛ ਨਹੀਂ ਸਕਦੇ। 10 ਇੰਚ ਦੇ ਉੱਤੇ ਤੁਸੀਂ ਦੇਖਦੇ ਹੋ ਇੱਧਰ ਨੂੰ, ਤੇ ਇੱਧਰ ਨੂੰ 1 ਫੁੱਟ ਦੇ ਉੱਤੇ ਵੀ ਨਟ ਬੋਲਟ ਦਿੱਤੇ ਹੋਏ ਆ, ਤੇ ਇੱਧਰ ਨੂੰ ਲਾਏ ਹੋਏ ਆ 2 ਇੰਚ, 2 ਇੰਚ ਦੇ ਉੱਪਰ।
ਤੇ ਆਜੋ, ਫੋਰਡ ਦਾ ਤਾਂ ਉਹੀ ਸਟਾਈਲ ਆ, ਪੁਰਾਣਾ ਮਾਡਲ, ਵਿੱਚ ਚੂੜੀ ਚੜ੍ਹਨੀ ਆ, ਬੋਲਟ ਇਹਦੇ ਵਿੱਚ ਚੜ੍ਹਦੇ ਹੁੰਦੇ ਆ, ਤੁਹਾਨੂੰ ਸਭ ਨੂੰ ਪਤਾ ਹੀ ਆ। ਤੇ ਤਿੰਨ ਬੋਲਟਾਂ 'ਚ ਕੱਸਿਆ ਜਾਂਦਾ ਤੇ ਇਹਦਾ ਡਿਜ਼ਾਈਨ ਪਹਿਲੇ ਦਿਨ ਤੋਂ ਹੀ ਇੱਕੋ ਤਰ੍ਹਾਂ ਦਾ ਹੀ ਆਇਆ ਅੱਜ ਤੱਕ। 15 ਇੰਚ ਹੈ, ਇੱਧਰ ਨੂੰ ਲਾ ਲਓ ਤੁਸੀਂ 4 ਇੰਚ ਆ ਵੀਰ ਮੇਰੇ, ਠੀਕ ਆ ਜੀ। ਟੂਲ ਬਾਕਸ ਫੁੱਲ ਹੈਵੀ ਆ, ਇਦਾਂ ਦੀ ਕੰਪਨੀ ਦੇ ਪੈਕਿੰਗ ਸਭ ਤੋਂ ਬੈਸਟ ਪੈਕਿੰਗ ਜਿਹੜੀ ਫੋਰਡ 3600 ਦੀ ਆ ਅੱਜ ਤੱਕ। ਆਹ ਦੇਸੀ ਟੂਲ ਬਾਕਸ ਆ, ਤੁਸੀਂ ਦੇਖ ਸਕਦੇ ਹੋ, 14 ਇੰਚ ਬਾਏ 4 ਇੰਚ। ਐ ਬੰਦ ਹੋਣਾ ਹੈ, ਤੁਸੀਂ ਦੇਖ ਸਕਦੇ ਹੋ ਇੱਥੋਂ ਕੱਸਿਆ ਜਾਣਾ। ਇਹਦੇ ਵਿੱਚ ਬੋਲਟ ਆਰ ਪਾਰ ਲੱਗਣੇ ਨੇ, 9 ਇੰਚ ਤੇ ਸੁਰਾਖ ਹੈ। ਇਹ ਆ ਜਾਂਦਾ ਮਹਿੰਦਰਾ ਅਰਜੁਨ ਦਾ ਟੂਲ ਬਾਕਸ। ਇਹ ਵੀ ਬਹੁਤ ਹੀ ਵਧੀਆ ਟੂਲ ਬਾਕਸ ਆ, ਤੁਸੀਂ ਦੇਖ ਸਕਦੇ ਹੋ ਇਦਾਂ ਫਿੱਟ ਹੁੰਦਾ, ਤੁਸੀਂ ਐ ਸਾਈਡ ਤੇ ਨੂੰ ਖੁੱਲ ਜਾਂਦਾ, ਬੈਕ ਸਾਈਡ ਤੇ ਲੱਗਿਆ ਵਾ ਹੁੰਦਾ ਜ਼ਿਆਦਾਤਰ, ਤੁਸੀਂ ਟਰੈਕਟਰਾਂ ਦੇ ਉੱਤੇ ਦੇਖੋਗੇ। ਤੇ ਇਹਦੀ ਡੂੰਘਾਈ ਬਹੁਤ ਆ, ਚੈੱਕ ਕਰੋ, 7.5 ਇੰਚ ਡੂੰਘਾਈ ਹੈ ਇਹਦੀ। ਚੌੜਾਈ ਦੀ ਗੱਲ ਕਰੀਏ ਤੇ ਤੁਸੀਂ ਦੇਖ ਸਕਦੇ ਹੋ ਇਦਾਂ, ਹੈਨਾ। ਤੇ ਉਸ ਤੋਂ ਬਾਅਦ ਲੰਬਾਈ ਦੀ ਗੱਲ ਕਰੀਏ ਜੀ, 9.5 ਇੰਚ। ਤੇ ਇੱਕ ਚੀਜ਼ ਹੋਰ ਬਹੁਤ ਵਧੀਆ, ਜੇ ਬੰਦਾ ਕੋਈ ਚਾਹੇ ਰੱਖਣਾ ਨਾ, ਇਹਦੇ ਆਰਮ ਰੈਸਟ ਕੋਲ ਫਿੱਟ ਕਰਕੇ ਆਰਮ ਰੈਸਟ ਵੀ ਬਣਾ ਸਕਦਾ ਸਾਈਡ ਦੇ ਉੱਤੇ। ਬਹੁਤ ਵਧੀਆ ਚੀਜ਼ ਆ ਇਹ, ਹਨਾ। ਕਿਸੇ ਤਰੀਕੇ ਨਾਲ ਜੇ ਲਾਣਾ ਚਾਹੇ ਬੰਦਾ ਲਗਾ ਸਕਦਾ, ਜਿਵੇਂ ਕਾਰਾਂ ਦੇ ਵਿੱਚ ਵੀ ਹੁੰਦਾ। ਸਟਾਈਲਿਸ਼ ਦਾ ਟੂਲ ਬਾਕਸ ਇੱਕ ਅਲੱਗ ਜਿਹੀ ਚੀਜ਼ ਬਣਾਈ ਹੈ। ਤੇ ਸੁਰਾਖਾਂ ਦੀ ਗੱਲ ਕਰੀਏ, ਅੱਠ ਚਾਰ ਸੁਰਾਖ ਦਿੱਤੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਇੱਧਰ ਨੂੰ 4.5 ਇੰਚੀ ਬਾਈ 4.5 ਇੰਚੀ। ਦੋ ਬੋਲਟਾਂ 'ਚ ਵੀ ਕੱਸ ਸਕਦੇ ਹੋ, ਚਾਰ 'ਚ ਵੀ। ਥੱਲੇ ਪਾਣੀ ਨਿਕਲਣ ਵਾਸਤੇ ਸੁਰਾਖ ਦਿੱਤੇ ਹੋਏ ਨੇ, ਜਿਵੇਂ ਕੋਈ ਵੀ ਗਰਦਾ ਗੁਰਦਾ ਡਿੱਗ ਗਿਆ, ਨਹੀਂ ਤਾਂ ਐਵੇਂ ਵੀ ਕੱਸ ਸਕਦੇ ਆ। ਠੀਕ ਆ, ਬਾਕੀ ਜੇ ਕੁਝ ਪੁੱਛਣਾ ਚਾਹੁੰਦੇ ਹੋ, ਨੰਬਰ ਆਪਣਾ ਤੁਹਾਡੇ ਕੋਲ ਪੱਕਾ ਚੱਲੇ ਰਿਹਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਇੱਕ ਵਾਰੀ ਫੇਰ ਤੋਂ ਆਪਾਂ ਚੱਲਦੇ ਚੱਲਦੇ ਤੁਹਾਨੂੰ ਆਪਾਂ ਦਿਖਾਈ ਦਿੰਨੇ ਆ, ਤੁਸੀਂ ਦੇਖ ਸਕਦੇ ਹੋ। ਤਾਂ ਆਹ ਟੂਲ ਬਾਕਸ ਹੈ, ਫੋਟੋ ਸਕਰੀਨਸ਼ਾਟ ਖਿੱਚ ਕੇ ਭੇਜ ਸਕਦੇ ਹੋ, ਠੀਕ ਆ ਜੀ। ਲਓ ਜੀ, ਇਹ ਹੈਗਾ ਜੀ ਮੈਸੀ ਦਾ। ਇਹ ਲਓ ਜੀ, ਹਾਲੈਂਡ, ਸਵਰਾਜ,
ਸੋਨਾਲੀਕਾ।
ਸੋਨਾਲੀਕਾ, ਸੋਨਾਲੀਕਾ, Ford 3600 ਓਰੀਜਨਲ, ਫਾਰਮਟਰੈਕ ਓਰੀਜਨਲ। ਇਹ ਇੱਕੋ ਹੀ ਆਇਆ ਅੱਜ ਤੱਕ ਜਿੰਨੇ ਵੀ ਆਏ। ਫੋਰਡ 3600 ਦੇਸੀ, ਮਹਿੰਦਰਾ ਅਰਜੁਨ। ਤਾਂ ਦਿਓ ਇਜਾਜ਼ਤ, ਫੇਰ ਮਿਲਦੇ ਆ ਇੱਕ ਵਧੀਆ ਵੀਡੀਓ ਦੇ ਵਿੱਚ ਤੇ ਵਧੀਆ ਜਾਣਕਾਰੀ ਦੇ ਨਾਲ। ਤੇ ਜਿਨ੍ਹਾਂ ਚੈਨਲਾਂ ਲੋਕਾਂ ਨੇ, ਵੀਰਾਂ ਨੇ ਆਪਣਿਆਂ ਨੇ ਫੋਲੋ ਨਹੀਂ ਕੀਤਾ ਚੈਨਲ ਨੂੰ, ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ।